ਹਵਾਈ ਜਹਾਜ਼ ਨੂੰ ਉਡਾਨ ਭਰਨ ਦੇ ਲਈ ਇੱਕ ਖਾਸ ਕਿਸਮ ਦੇ ਖੰਭਾਂ ਦੀ ਜ਼ਰੂਰਤ ਹੁੰਦੀ ਹੈ, ਜਿਹਨੂੰ ਏਅਰ ਫੋਇਲ ਕਿਹਾ ਜਾਂਦਾ ਹੈ। ਕੀ ਤੁਸੀਂ ਸੋਚਿਆ, ਜਦੋਂ ਹਵਾਈ ਜਹਾਜ਼ ਉੱਡਦਾ ਤਾਂ ਕੀ ਹੁੰਦਾ? ਲੰਬੀ ਦੂਰੀ ਤੈਅ ਕਰਨ ਵਾਲਾ ਯਾਤਰੀ ਜਹਾਜ਼, ਜਿਹਦਾ ਕਿ ਵਜ਼ਨ 180 ਮੈਟ੍ਰਿਕ ਟਨ ਆ ਜਿਹੜੇ ਉਹ ਹੋ ਸਕਦਾ ਵਾ, ਇਹ ਹੁੰਦਾ ਅਫਰੀਕਾ ਦੇ ਪੂਰੀ ਤਰ੍ਹਾਂ ਵਿਕਸਿਤ 40 ਬੁੱਲ ਹਾਥੀਆਂ ਦੇ ਭਾਰ ਦੇ ਬਰਾਬਰ। ਇਹ ਤਾਂ ਸਿਰਫ ਵਜ਼ਨ ਆ ਇੱਕ ਖਾਲੀ ਜਹਾਜ਼ ਦਾ। ਜਦੋਂ ਇਹ ਯਾਤਰਾ ਦੇ ਲਈ ਤਿਆਰ ਹੁੰਦਾ, ਇਹਦੇ ਵਿੱਚ ਈਂਧਨ ਭਰਿਆ ਜਾਂਦਾ, ਇਹਦੇ ਵਿੱਚ ਖਾਣੇ ਦੀ ਸਮੱਗਰੀ ਭਰੀ ਜਾਂਦੀ ਆ, ਇਹਦੇ ਵਿੱਚ ਵਾਸ਼ਰੂਮ ਦੇ ਲਈ ਪਾਣੀ ਭਰਿਆ ਜਾਂਦਾ ਤੇ ਹੋਰ ਕਾਫੀ ਕੁਛ ਇਹਦੇ ਵਿੱਚ ਭਰਿਆ ਜਾਂਦਾ। ਤੇ ਯਾਤਰੀ ਜਦੋਂ ਸਵਾਰ ਹੋ ਜਾਂਦੇ ਨੇ ਤਾਂ ਇਹਦਾ ਵਜ਼ਨ ਆ ਜਿਹੜਾ ਉਹ ਲਗਭਗ ਦੁੱਗਣਾ ਹੋ ਸਕਦਾ। ਹਵਾਈ ਜਹਾਜ਼ ਨੂੰ ਉੱਡਣ ਦੇ ਲਈ ਹਵਾ ਦੀ ਜ਼ਰੂਰਤ ਹੁੰਦੀ ਆ। ਹਵਾ ਦੇ ਪਕੜ ਬਣਾਉਣ ਦੇ ਲਈ ਇਹਨੂੰ ਇੱਕ ਖਾਸ ਕਿਸਮ ਦੇ ਜਿਹੜੇ ਖੰਭ ਨੇ ਉਹਨਾਂ ਦੀ ਲੋੜ ਹੁੰਦੀ ਆ, ਫਰਾਂ ਦੀ ਲੋੜ ਹੁੰਦੀ ਆ। ਇਹ ਜਿਹੜਾ ਫਰਾਂ ਦਾ ਡਿਜ਼ਾਈਨ ਆ, ਇਹ ਪੰਛੀਆਂ ਨੂੰ ਦੇਖ ਕੇ ਡਿਜ਼ਾਈਨ ਕੀਤਾ ਗਿਆ, ਕਿਉਂਕਿ ਜਹਾਜ਼ ਨੂੰ ਉਡਾਉਣ ਦਾ ਜਿਹੜਾ ਆਈਡੀਆ ਸੀ ਉਹ ਪੰਛੀਆਂ ਨੂੰ ਉੱਡਦੇ ਵੇਖ ਕੇ ਉਹਨਾਂ ਦੇ ਖੰਭਾਂ ਤੋਂ ਲਿਆ ਗਿਆ। ਤੇ ਜਹਾਜ਼ ਦੇ ਜਿਹੜੇ ਫਰਾਂ ਦਾ ਆਕਾਰ ਆ, ਥੱਲੇ ਵਾਲੀ ਸਾਈਡ ਤੋਂ ਬਿਲਕੁਲ ਸਿੱਧਾ ਹੁੰਦਾ ਤੇ ਉੱਪਰ ਵਾਲੀ ਸਾਈਡ ਤੋਂ ਗੋਲ ਆਕਾਰ ਹੁੰਦਾ, ਜੋ ਕਿ ਹਵਾ ਦੇ ਪ੍ਰੈਸ਼ਰ ਨੂੰ ਆ ਕੰਟਰੋਲ ਕਰਦਾ। ਪਾਇਲਟ ਜਦੋਂ ਜਹਾਜ਼ ਦਾ ਇੰਜਨ ਸਟਾਰਟ ਕਰਦਾ, ਜਹਾਜ਼ ਬਹੁਤ ਤੇਜ਼ੀ ਨਾਲ ਰਫ਼ਤਾਰ ਫੜ ਲੈਂਦਾ। ਰਫ਼ਤਾਰ ਫੜਨ ਦੇ ਨਾਲ ਜਹਾਜ਼ ਅੱਗੇ ਵੱਧਦਾ ਤੇ ਹਵਾ ਫਰਾਂ ਦੇ ਥੱਲੇ ਤੇ ਉੱਪਰ ਦੀ ਕ੍ਰਾਸ ਕਰਦੀ ਆ ਤੇ ਜਹਾਜ਼ ਦੇ ਚਾਰੇ ਪਾਸੇ ਦੀ ਕ੍ਰਾਸ ਕਰਦੀ ਆ, ਜਿਹਦੇ ਨਾਲ ਇੱਕ ਖਾਸ ਕਿਸਮ ਦਾ ਪ੍ਰੈਸ਼ਰ ਬਣਦਾ, ਕਿਉਂਕਿ ਜਦੋਂ ਹਵਾ ਗੁਲਾਈ ਵਾਲੇ ਪਾਸੇ ਦੀ ਲੰਘਦੀ ਆ ਉਦੋਂ ਹਵਾ ਦੀ ਰਫ਼ਤਾਰ ਤੇਜ਼ ਹੁੰਦੀ ਆ ਤੇ ਥੱਲੇ ਸਿੱਧੇ ਪਾਸਿਓਂ ਜਦੋਂ ਹਵਾ ਕ੍ਰਾਸ ਕਰਦੀ ਆ ਉਹਦੀ ਰਫ਼ਤਾਰ ਆ ਉਹ ਘੱਟ ਹੁੰਦੀ ਆ। ਥੱਲੇ ਵਾਲੇ ਪਾਸੇ ਹਵਾ ਦਾ ਦਬਾਅ ਆ ਉਹ ਬਹੁਤ ਜ਼ਿਆਦਾ ਹੋ ਜਾਂਦਾ, ਉੱਪਰ ਵਾਲੇ ਪਾਸੇ ਹਵਾ ਦਾ ਦਬਾਅ ਘੱਟ ਹੁੰਦਾ। ਜਿਹੜਾ ਹਾਈ ਪ੍ਰੈਸ਼ਰ ਆ ਉਹ ਜਹਾਜ਼ ਨੂੰ ਜ਼ਮੀਨ ਤੋਂ ਅਸਮਾਨ ਵੱਲ ਧਕੇਲਣ ਦੀ ਕੋਸ਼ਿਸ਼ ਕਰਦਾ। ਇਸ ਮੂਵਮੈਂਟ ਨੂੰ ਲਿਫਟ ਕਹਿੰਦੇ ਆ। ਜਦੋਂ ਕਿਸੇ ਯਾਤਰੀ ਜਹਾਜ਼ ਦੀ ਰਫ਼ਤਾਰ 250 ਕਿਲੋਮੀਟਰ ਤੋਂ 350 ਕਿਲੋਮੀਟਰ ਪ੍ਰਤੀ ਘੰਟਾ ਹੋ ਜਾਂਦੀ ਆ, ਤਾਂ ਇਹਦੀ ਲਿਫਟ ਆ ਜਿਹੜੀ ਉਹ ਬਹੁਤ ਮਜ਼ਬੂਤ ਹੋ ਜਾਂਦੀ ਆ, ਜਿਹੜੀ ਕਿ ਜਹਾਜ਼ ਨੂੰ ਉੱਪਰ ਵੱਲ ਨੂੰ ਧੱਕਦੀ ਆ। ਪ੍ਰੈਸ਼ਰ ਥੱਲੇ ਦੀ ਮਾਰਦੀ ਆ ਉੱਪਰ ਵੱਲ ਨੂੰ ਤੇ ਜਹਾਜ਼ ਅਸਮਾਨ ਦੇ ਵਿੱਚ ਉੱਡਣਾ ਸ਼ੁਰੂ ਕਰ ਦਿੰਦਾ। ਹਾਂ, ਇਹਦੇ ਵਿੱਚ ਇੱਕ ਹੋਰ ਬਹੁਤ ਜ਼ਰੂਰੀ ਗੱਲ ਆ, ਜਿੰਨਾ ਵੱਡਾ ਜਹਾਜ਼ ਹੋਊਗਾ ਉਹਨੂੰ ਓਨੀ ਹੀ ਤੇਜ਼ ਰਫ਼ਤਾਰ ਦੀ ਜ਼ਰੂਰਤ ਆ ਤੇ ਓਨਾ ਵੱਧ ਹਵਾ ਦਾ ਪ੍ਰੈਸ਼ਰ ਉਹਨੂੰ ਉਡਣ ਦੇ ਲਈ ਚਾਹੀਦਾ ਹੋਊਗਾ। ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਵੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਹੋਰ ਵਧੀਆ ਜਾਣਕਾਰੀ ਲੈ ਕੇ।